ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੀ ਮਾਂਗ ਗੋਬਿੰਦ ਤੇ, ਐਸੀ ਮਾਂਗ ਗੋਬਿੰਦ ਤੇ। ਮੇਰਾ ਸਤਿਗੁਰ ਪਿਆਰਾ।
ਸਿੰਘ ਸੱਚੇ ਪਾਤਸ਼ਾਹ ਮਹਾਰਾਜ ਰੰਗਦੇਵ ਨੂੰ ਕਹਿ ਰਹੇ ਆ, ਰੰਗਦੇਵ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ।
ਜਮ ਚੋਟਾ ਖਾਵੈ ਜੀਵਨ ਪਿਆਰੇ, ਨਾਨਕ ਨਾਮ ਮਨ ਟੀਕੈ ਜੀਉ। ਸਤਿਗੁਰ ਮੇਰਾ ਪੂਰਾ। ਵਾਹਿਗੁਰੂ। ਕਿਉਂਕਿ ਲਾਈਵ ਚੱਲ ਰਿਹਾ ਹੈ ਤੇ ਲਾਈਵ ਦੇ ਨਾਲ ਤੁਹਾਨੂੰ ਸਾਰੀ ਦੁਨੀਆ ਨੇ ਵੇਖਣਾ ਭਾਈ। ਇੱਕ ਸਾਰ ਹੋ ਕੇ ਗੁਰੂ ਸਾਹਿਬ ਦੀ ਪਾਲਕੀ ਦੇ ਮਗਰ ਆ ਕੇ ਹਰੀ ਜਸ ਕਹਿ ਤੇ ਸਾਰੇ ਸਭ ਹੀ ਭਰਪੂਰਾ, ਮਨ ਕਿਉ ਵੈਰਾਗ ਕਰੇਗਾ? ਸਤਿਗੁਰ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ, ਸਤਿਗੁਰ ਸੇਵ ਸਭ।
ਮੈਮੈਂਟੋ ਸਾਈਟੇਸ਼ਨ ਦੇ ਨਾਲ ਸਨਮਾਨਿਆ ਜਾਣਾ ਹੈ ਤੇ ਇਹਦੇ ਵੱਲੋਂ ਤੇ ਇਹਦੇ ਪਰਿਵਾਰ ਵੱਲੋਂ ਇਹ ਆਫਰ ਹੈ ਕਿ ਜਿਹੜਾ ਇਹ ਲੱਖ ਰੁਪਏ ਦਾ ਅਵਾਰਡ ਹੈ, ਕਮਾਲ ਦੀ ਗੱਲ ਹੈ। ਲੋਕਾਂ ਦਾ ਜਜ਼ਬਾ ਦੇਖੋ, ਲੋਕਾਂ ਦਾ ਪਿਆਰ ਦੇਖੋ। ਕਹਿੰਦਾ ਜਿਹੜਾ ਇਹ ਪਿਆਰ ਹੈ, ਜਿਹੜਾ ਇਨਾਮ ਮਿਲਣਾ, ਇਹਨੂੰ ਸਵਾਇਆ ਕਰਕੇ ਉਹਨਾਂ ਨੇ ਮੈਨੇਜਮੈਂਟ ਨੂੰ ਦਿੱਤਾ ਕਿ ਹੜ੍ਹ ਪੀੜਤਾਂ ਵਾਸਤੇ ਇਸ ਨੂੰ ਦਿੱਤਾ ਜਾਏ।
ਸਤਿ ਸ੍ਰੀ ਅਕਾਲ।
ਇਹ ਇੱਕ ਬਹੁਤ ਵੱਡੀ ਗੱਲ ਹੈ, ਸਾਨੂੰ ਮਾਣ ਹੈ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਮੇਜਰ ਵਰੁਣ ਜੀ ਨੂੰ, ਜੋ ਐਸਡੀਐਮ ਨੇ, ਕਿਰਪਾ
ਬੋਲੇ ਸੋ ਨਿਹਾਲ।
ਸ਼੍ਰੀ ਸੂਰਜ ਕੁਮਾਰ ਜੀ, ਐਸਡੀਐਮ ਕੋਟਕਪੂਰਾ ਜੈਤੋ, ਪਲੀਜ਼ ਉਹ ਵੀ ਆ ਜਾਣ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਸ਼ੁਕਰੀਆ ਜੀ।
ਦੇਣ ਤੋਂ ਪਹਿਲਾਂ ਅਸੀਂ ਵਣ ਆ ਕੱਪੜੇ ਜਿਸ ਤਰ੍ਹਾਂ ਤਿੱਬਤੀ ਲੋਕ ਬੰਨ੍ਹਦੇ ਆ, ਸਾਰੀ ਦੁਨੀਆ ਦੇ ਉੱਤੇ ਹੁੰਦਾ ਹੈ ਕਿ ਇਹ ਦਿਨ ਵੇਖਣ ਵਾਸਤੇ ਅਸੀਂ ਔਰ ਇਹਨੂੰ ਇਹ ਸਮਝੋ ਕਿ ਗੁਰੂ ਗੋਬਿੰਦ ਸਿੰਘ ਦੇ ਨੰਬਰ ਤੇ ਹੈ, ਉਹਨੂੰ ਸੈਕੰਡ ਪਲੇਸ ਕਹਿੰਦਾ ਹੈ। ਹਰ ਮੈਚ ਤੋਂ ਮਗਰੋਂ ਦੁਨੀਆ ਲੈਵਲ ਦੇ ਮੈਚ।
ਆਣਗੇ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ।
ਕਿਹੜੇ?
ਹੀ ਗੋਦ ਦੇ ਵਿੱਚ ਬੈਠੇ ਹੈਗੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਜਿੱਦਾਂ ਭਗਤ ਫਰੀਦ ਜੀ ਹੈਗੇ ਆ। ਤੇ
ਬੜੇ ਵਡਭਾਗੇ ਹਾਂ ਆਪਾਂ ਕਿ ਅੱਜ ਇਸ ਦਿਹਾੜੇ 'ਚ ਸਾਰੇ ਸ਼ਾਮਲ ਹਾਂ। ਤੁਹਾਨੂੰ ਸਭ ਨੂੰ ਜਿਉ ਆਇਆਂ। ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਮੈਂ ਅਚੰਭੇ 'ਚ ਚਲਾ ਜਾਂਦਾ ਹੈ, ਬੜਾ ਹੈਰਾਨ ਹੁੰਦਾ ਕਿ ਸਾਡੇ ਪਾਤਸ਼ਾਹ ਇੱਕ ਸ਼ਖਸੀਅਤ ਫਰੀਦੁੱਦੀਨ ਮਸੂਦ ਸ਼ਕਰਗੰਜ, ਉਹਨਾਂ ਦਾ ਕਲਾਮ, ਉਹਨਾਂ ਦੇ ਸ਼ਬਦ ਪ੍ਰਾਪਤ ਕਰਨ ਵਾਸਤੇ ਪਾਕ ਪਟਨ ਪਹੁੰਚਦੇ ਹੈ। ਕਿੰਨੇ ਵੱਡੇ ਵਿਦਵਾਨ ਹੋਣਗੇ ਬਾਬਾ ਜੀ, ਇੰਨੇ ਵੱਡੇ ਵਿਦਵਾਨ ਕਿ ਸਾਡੇ ਪਾਤਸ਼ਾਹ, ਮੇਰਾ ਸਿਰ ਝੁਕਦਾ ਹੈ ਕਿ ਅਸੀਂ ਕਿੰਨੇ ਵਡਭਾਗੇ ਹਾਂ, ਉਸ ਧਰਤੀ ਤੇ ਬਿਰਾਜਮਾਨ ਹੈ। ਆਪਣੇ ਨਾਲ ਬਗਲ 'ਚ ਕਿੰਨੀ ਤਬਾਹੀ, ਕਿੰਨੀ ਕਰੋਪੀ ਕੁਦਰਤ ਨੇ ਕੀਤੀ ਹੈ, ਲੇਕਿਨ ਖੌਰੇ ਨਾ ਤਾਂ ਪਾਕ ਪਟਨ ਦਾ ਸੁਣਿਆ, ਨਾ ਫਰੀਦਕੋਟ ਦੇ ਵਿੱਚ ਸਾਡਾ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੋਇਆ। ਖੌਰੇ ਇਹ ਬਰਕਤਾਂ ਉਹਨਾਂ ਦੀਆਂ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਬਾਬਾ ਫਰੀਦ ਜੀ ਦੇ ਦਿਨ 'ਤੇ ਮੈਨੂੰ ਬਾਬਾ ਫਰੀਦ ਕਮੇਟੀ ਵੱਲੋਂ ਇੱਕ ਅਵਾਰਡ ਦਿੱਤਾ ਗਿਆ ਅਤੇ ਇਸ ਅਵਾਰਡ ਦਾ, ਕਿਉਂਕਿ ਮੈਂ ਹੁਣੇ ਕਹਿ ਚੁੱਕੀ ਹਾਂ ਕਿ ਮੈਨੂੰ ਹੁਣ ਸਟੇਜ 'ਤੇ ਵੀ ਮੈਂ ਅਨਾਊਂਸ ਸਰ ਨੇ ਕੀਤਾ ਸੀ ਕਿ ਮੈਂ ਇਹ ਫਲੱਡ ਦੇ ਵਿੱਚ ਦੇਣਾ ਪਸੰਦ ਕਰੂੰਗੀ ਇਹਦੇ ਸਵਾਇਆ ਪਾ ਕੇ, ਕਿਉਂਕਿ ਮੈਨੂੰ ਲੱਗਦਾ ਉੱਥੇ ਜ਼ਿਆਦਾ ਮਿਹਨਤ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਉੱਥੇ ਜਿੰਨੇ ਵੀ ਲੋਕ ਹੈਗੇ ਆ, ਬਹੁਤ ਜ਼ਿਆਦਾ ਪੀੜਤਾ 'ਚ ਹੈ ਅਤੇ ਉਹਨਾਂ ਨੂੰ ਜ਼ਰੂਰ ਆਪਾਂ ਕੁਛ ਨਾ ਕੁਛ ਹੈਲਪ ਕਰਨੀ ਚਾਹੀਦੀ ਹੈ ਆਪਣੀ। ਮੈਂ ਰਾਈਫਲ ਸ਼ੂਟਰ ਹਾਂ ਅਤੇ ਮੈਂ ਹੁਣੇ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਦੋ ਗੋਲਡ ਪ੍ਰਾਪਤ ਕੀਤੇ ਹੈ ਅਤੇ ਹੁਣ ਜਲਦੀ ਇਸ ਸਾਲ ਦੇ ਐਂਡ ਦੇ ਵਿੱਚ ਸਾਡੀ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਅਤੇ ਮੈਂ ਹੁਣ ਉੱਥੇ ਪਾਰਟੀਸਪੇਟ ਕਰਨ ਜਾ ਰਹੀ ਹਾਂ। ਬਹੁਤ ਜ਼ਿਆਦਾ, ਕਿਉਂਕਿ ਬਾਬਾ ਫਰੀਦ ਜੀ ਦਾ ਸ਼ਹਿਰ ਹੈ ਅਤੇ ਉਹਨਾਂ ਦੇ ਅੱਜ ਇੰਨੇ ਵਧੀਆ ਅਵਸਰ 'ਤੇ ਮੈਨੂੰ ਇੰਨਾ ਵਧੀਆ ਸਨਮਾਨ ਕੀਤਾ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਆਪਦੇ ਸ਼ਹਿਰ 'ਚ।